ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਅੱਜ ਫੇਰ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਤਾਂ ਇੱਕ ਪਿੰਡ ਦੇ ਵਿੱਚ ਇੱਕ ਵਧੀਆ ਪਰਿਵਾਰ ਰਹਿੰਦਾ ਹੁੰਦਾ ਵਾ, ਬੜੀ ਸੋਹਣੀ ਫੈਮਿਲੀ ਹੁੰਦੀ ਆ, ਛੋਟਾ ਜਿਹਾ ਪਰਿਵਾਰ ਹੁੰਦਾ ਵਾ ਅਤੇ ਇੱਕ ਉਹਨਾਂ ਦਾ ਮੁੰਡਾ ਹੁੰਦਾ ਵਾ ਕੋਈ ਅਠਾਰਾਂ ਕੁ ਸਾਲਾਂ ਦਾ। ਅਤੇ ਘਰ ਦੀ ਕੰਡੀਸ਼ਨ ਠੀਕ ਹੀ ਹੁੰਦੀ ਆ, ਨਾ ਬਾਹਲੇ ਤਕੜੇ ਨਾ ਬਾਹਲੇ ਅਮੀਰ ਹੁੰਦੇ ਆ ਉਹ। ਅਤੇ ਉਹਨਾਂ ਦਾ ਮੁੰਡਾ ਇੰਜੀਨੀਅਰ ਕਰਦਾ ਹੁੰਦਾ, ਉਹਨਾਂ ਦਾ ਬੇਟਾ ਅੰਕਲ ਦਾ। ਅਤੇ ਉਹ ਕੀ ਨਾਂ ਲੈਂਦੇ ਹੁੰਦੇ, ਜਦੋਂ ਇੰਜੀਨੀਅਰ ਕਰਨ ਇੰਜੀਨੀਅਰਨ ਲਈ ਜਾਂਦਾ ਵਾ, ਮਤਲਬ ਕਿ ਕਲਾਸਾਂ ਲਾਉਣ ਜਾਂਦਾ ਵਾ, ਤਾਂ ਸਾਰੇ ਉਹਦੇ ਦੋਸਤ ਕੋਈ ਸਕੂਟਰ 'ਤੇ, ਕੋਈ ਕਾਸੇ 'ਤੇ, ਕੋਈ ਕਾਸੇ 'ਤੇ ਆਉਂਦਾ ਵਾ ਅਤੇ ਉਹ ਪੈਦਲ ਤੁਰ ਕੇ ਜਾਂਦਾ ਹੁੰਦਾ ਵਾ। ਅਤੇ ਪਿਓ ਨੂੰ ਇੱਕ ਹੀ ਕਹਿੰਦਾ ਹੁੰਦਾ ਵੀ ਮੈਨੂੰ ਇੱਕ ਬਾਈਕ ਲੈ ਦਿਓ, ਮੋਟਰਸਾਈਕਲ ਲੈ ਦਿਓ। ਅਤੇ ਪਿਓ ਕਹਿੰਦਾ ਠੀਕ ਆ, ਕੋਈ ਨਹੀਂ ਲੈ ਦੂੰਗਾ। ਲਾਰਾ ਲੱਪਾ ਜਿਹਾ ਲੱਗੀ ਜਾਂਦਾ ਵਾ ਅਤੇ ਉਹਨਾਂ ਨੂੰ ਵੀ ਲੈ ਕੇ ਨਹੀਂ ਦਿੰਦਾ ਹਾਲੇ। ਅਤੇ ਇੱਕ ਦਿਨ ਫਿਰ ਇਹ ਚੀਜ਼ ਹੋਈ ਅਤੇ ਉਹਦਾ ਜਿਹੜਾ ਬੇਟਾ ਅੰਕਲ ਦਾ ਕਾਫੀ ਬੋਲਣ ਲੱਗ ਪਿਆ, ਉਹਦੇ ਨਾਲ ਲੜਨ ਲੱਗ ਪਿਆ, ਹੱਦੋਂ ਵੱਧ ਹੋ ਗਈ ਲੜਾਈ ਘਰੇ। ਤਾਂ ਉਹ ਆਪਣੇ ਪਿਓ ਨੂੰ ਕਹਿੰਦਾ ਵਾ ਮੁੰਡਾ, ਕਹਿੰਦਾ ਵੀ ਤੁਸੀਂ ਕਿਸੇ ਕੰਮ ਦੇ ਨਹੀਂ, ਜੇ ਬੁਰਾ ਭਲਾ ਬੋਲਦਾ ਆਪਦੇ ਪਿਓ ਨੂੰ। ਅਤੇ ਕਹਿੰਦਾ ਵੀ ਮੈਂ ਘਰ ਛੱਡ ਕੇ ਚੱਲਿਆ ਵਾਂ। ਜਦੋਂ ਘਰ ਛੱਡ ਕੇ ਜਾਂਦਾ ਵਾ ਅਤੇ ਅਤੇ ਕੁਛ ਦੂਰ ਜਾਂਦਾ ਵਾ ਅਤੇ ਪੈਰ ਨੰਗੇ ਹੁੰਦੇ ਤਾਂ ਵਾਪਸ ਆ ਜਾਂਦਾ ਬੂਟ ਪਾਉਣ ਵਾਸਤੇ। ਅਤੇ ਉਦੋਂ ਹੀ ਉਹਦੇ ਮੰਮੀ ਪਾਪਾ ਵੀ ਘਰੋਂ ਚੱਲ ਜਾਂਦੇ ਆ, ਉਹ ਮਾਰਕੀਟ ਗਏ ਹੁੰਦੇ ਆ ਮੰਮੀ ਪਾਪਾ ਉਹਦੇ। ਅਤੇ ਉਹ ਘਰੇ ਵਾਪਸ ਆਉਂਦਾ ਵਾ ਅਤੇ ਦੇਖਦਾ ਵਾ ਵੀ ਵਧੀਆ ਜੁੱਤੇ ਪਏ ਹੁੰਦੇ ਉਹਦੇ ਫਾਦਰ ਸਾਹਿਬ ਦੇ, ਅਤੇ ਉਹਨਾਂ ਦਾ ਥੱਲੋਂ ਤਸਲਾ ਟੁੱਟਿਆ ਹੁੰਦਾ ਵਾ। ਉੱਤੋਂ ਕੰਡੀਸ਼ਨ ਵਧੀਆ ਹੁੰਦੀ ਹੈ, ਥੱਲੋਂ ਤਸਲਾ ਟੁੱਟਿਆ ਹੁੰਦਾ ਵਿਚਾਰਿਆਂ ਦਾ ਇੱਕ ਸਾਈਡ ਜਿਹੀ ਤੋਂ। ਅਤੇ ਉਹ ਜੁੱਤੇ ਪਾ ਲੈਂਦਾ ਵਾ ਅਤੇ ਜਿਹੜਾ ਬਾਪ ਹੁੰਦਾ ਉਹਦਾ ਪਰਸ ਘਰੇ ਪਿਆ ਹੁੰਦਾ, ਬਟੂਆ। ਅਤੇ ਜਦੋਂ ਬਟੂਆ ਵੇਖਦਾ ਵਾ, ਉਹ ਕਹਿੰਦਾ ਬੰਦਾ ਗੱਲ ਬਣ ਗਈ ਅੱਜ ਤਾਂ, ਵੀ ਨਜ਼ਾਰੇ ਲਵਾਂਗੇ, ਵੀ ਬਾਪੂ ਦਾ ਬਟੂਆ ਪਿਆ ਵਾ, ਅਤੇ ਬੂਟ ਪਾਉਂਦਾ ਬਾਪੂ ਵਾਲੇ ਹੀ ਅਤੇ ਨਿਕਲ ਜਾਂਦਾ ਵਾ। ਅਤੇ ਥੋੜ੍ਹੀ ਦੂਰ ਜਾਂਦਾ ਵਾ, ਪੈਰ 'ਚ ਥੱਲੋਂ ਕੁਛ ਖੁੱਭਦਾ। ਉਹ ਕਹਿੰਦਾ ਵੀ ਬੂਟ ਤਾਂ ਵਧੀਆ ਵਾ, ਵੀ ਥੱਲੋਂ ਕੀ ਖੁੱਭਿਆ? ਉਹ ਵੇਖਦਾ ਥੱਲੇ ਵੀ ਛੇਕ ਹੋਇਆ ਹੁੰਦਾ ਵਾ, ਮੋਰੀ ਹੋਈ ਹੁੰਦੀ ਛੋਟੀ ਜਿਹੀ, ਅਤੇ ਉਹਦੇ ਪੈਰ 'ਚ ਕੁਛ ਖੁੱਭ ਜਾਂਦਾ ਵਾ, ਮਿੱਟੀ ਦਾ ਵੀ ਲੋਹੇ ਦੀ ਪੱਤੀ ਪੁੱਤੀ ਵਗੈਰਾ। ਉਹ ਕੱਢਦਾ ਵਾ, ਬੂਟ ਲਾਹੁੰਦਾ ਵਾ, ਵਾਪਸ ਘਰੇ ਰੱਖ ਕੇ ਅਤੇ ਚੱਲ ਜਾਂਦਾ ਫਿਰ ਬਟੂਆ ਲੈ ਕੇ ਵਾਪਸ ਨੰਗੇ ਪੈਰੀਂ। ਅਤੇ ਜਦੋਂ ਚੱਲ ਜਾਂਦਾ ਵਾ ਅਤੇ ਕਹਿੰਦਾ ਵੀ ਵੇਖਦੇ ਹਾਂ ਬਟੂਆ, ਵੀ ਚਲੋ ਆਪਾਂ ਦਵਾਈ ਲੈ ਲੈਂਦਾ ਮੈਂ, ਕਹਿੰਦਾ ਹਸਪਤਾਲ ਜਾਂਦਾ। ਅਤੇ ਉਹ ਕਹਿੰਦਾ ਇੱਕ ਵਾਰ ਪਹਿਲਾਂ ਚੈੱਕ ਤਾਂ ਕਰ ਲਾਂ ਬਟੂਏ 'ਚ ਕੀ ਹੈ ਕੀ ਹੈ, ਕਿੰਨੇ ਕੁ ਪੈਸੇ ਆ। ਕਹਿੰਦਾ ਵੀ ਬਟੂਆ ਭਰਿਆ ਦਾ ਵਾਹਵਾ ਦੀਂਹਦਾ, ਭਾਰਾ ਵਾਹਵਾ ਵਾ। ਅਤੇ ਜਦੋਂ ਉਹ ਬੈਠ ਕੇ ਕਿਸੇ ਸੰਘਣੇ ਦਰੱਖਤ ਥੱਲੇ ਛਾਵੇਂ ਬਟੂਆ ਖੋਲ੍ਹਦਾ ਵਾ ਤਾਂ ਦੇਖਦਾ ਪਹਿਲੀ ਪਰਚੀ ਨਿਕਲਦੀ, ਪੈਸੇ ਘੱਟ ਹੁੰਦੇ, ਕੋਈ ਸੌ ਡੇਢ ਸੌ ਰੁਪਈਆ ਹੁੰਦਾ ਵਿੱਚ ਉਹਦੇ।
ਵੀ ਆਪਦੇ ਪਿਓ ਨੂੰ ਲਾਂਭਾ ਜਿਹਾ ਮਾਰਦਾ ਵੀ ਮੇਰਾ ਪਿਓ ਐਡਾ ਗਰੀਬ ਵੀ ਸੌ ਡੇਢ ਸੌ ਰੁਪਈਆ ਵਾ, ਬਟੂਆ ਇੰਨਾ ਭਾਰਾ ਚੱਕੀ ਫਿਰਦਾ ਵਾ ਐਡਾ। ਅਤੇ ਆਪਣੇ ਪਿਓ ਨੂੰ ਕੋਸਦਾ ਜਿਹਾ ਵਾ। ਅਤੇ ਬਾਅਦ 'ਚ ਫਿਰ ਕੀ ਕਰਦਾ ਵੀ ਪੈਸੇ ਛੱਡਦਾ ਵਿੱਚ ਹੀ ਅਤੇ ਉਹਨਾਂ ਵੀ ਕਾਗਜ਼ ਦਾ ਦੇਖਾਂ ਕੀ ਆ। ਜਦੋਂ ਕਾਗਜ਼ ਵੇਖਦਾ ਵਾ ਤਾਂ ਪਹਿਲਾ ਕਾਗਜ਼ ਹੀ ਚੱਕਦਾ ਵਾ, ਉਹਦਾ ਚਾਲੀ ਹਜ਼ਾਰ ਦਾ ਵੀ ਉਧਾਰ ਲਿਆ ਹੁੰਦਾ ਕਿਸੇ ਤੋਂ ਉਹਨੇ, ਆਪਣੇ ਦੋਸਤ ਤੋਂ। ਅਤੇ ਉਹ ਜਿਹੜਾ ਚਾਲੀ ਹਜ਼ਾਰ ਜਿਹੜਾ ਲਿਆ ਹੁੰਦਾ ਉਹਦੇ ਦੋਸਤ ਤੋਂ, ਉਹ ਉਹਦੀ ਇੰਜੀਨੀਅਰ ਵਾਸਤੇ ਇੰਜੀਨੀਅਰਿੰਗ ਦੀ ਪੜ੍ਹਾਈ ਵਾਸਤੇ ਲੈਪਟੋਪ ਖਰੀਦਿਆ ਹੁੰਦਾ ਵਾ। ਅਤੇ ਉਹ ਲੈਪਟੋਪ ਦੇ ਉਧਾਰ ਪੈਸੇ ਹੁੰਦੇ ਆ। ਅਤੇ ਉਹ ਵੇਖਦਾ ਵੀ ਇਹ ਤਾਂ ਵੀ ਉਧਾਰ ਵਾਲੀ ਪਰਚੀ ਆ, ਉਹ ਰੱਖਦਾ ਸਾਈਡ 'ਤੇ। ਅਤੇ ਹੌਲੀ ਹੌਲੀ ਹੋਰ ਪਰਚੀਆਂ ਨਿਕਲਦੀਆਂ, ਘਰ ਦਾ ਬਿਜਲੀ ਦਾ ਬਿੱਲ, ਫੋਨ ਦਾ ਬਿੱਲ, ਰਾਸ਼ਨ ਦਾ ਅਤੇ ਕੁੜੀ ਦੇ ਪੈਸੇ, ਇੱਦਾਂ ਇੱਦਾਂ ਕਈ ਬਿੱਲ ਨਿਕਲਦੇ ਆ। ਅਤੇ ਦੇਖਦਾ ਉਹ ਬੜਾ ਹੈਰਾਨ ਹੁੰਦਾ ਵੀ ਸਾਡੇ ਘਰ 'ਚ ਇੰਨਾ ਖਰਚਾ ਹੁੰਦਾ ਵਾ ਵੀ ਮੇਰਾ ਪਿਓ ਕਿਹੜੇ ਹਿਸਾਬ ਨਾਲ ਸਾਨੂੰ ਹੈਂਡਲ ਕਰ ਰਿਹਾ, ਸਾਨੂੰ ਤਾਂ ਪਤਾ ਹੀ ਨਹੀਂ ਗਾ ਵੀ ਮੈਂ ਆਪਦੇ ਪਿਓ ਨੂੰ ਕਿਹੜੇ ਹਿਸਾਬ ਨਾਲ ਕਹਿੰਦਾ ਪਿਆ ਵਾਂ। ਅਤੇ ਅਖੀਰ 'ਤੇ ਇੱਕ ਪਰਚੀ ਹੋਰ ਨਿਕਲਦੀ ਆ। ਉਹ ਪਰਚੀ ਨਿਕਲਦੀ ਆ ਅਖਬਾਰ ਦਾ ਇੱਕ ਵਿਆਪਣ ਵਿਗਿਆਪਨ ਹੁੰਦਾ ਵਾ ਵੀ ਨੋਟ ਇਸ਼ਤਿਹਾਰ ਦਿੱਤਾ ਹੁੰਦਾ ਅਖ ਅਖਬਾਰ ਦੇ ਵਿੱਚ ਕਿਸੇ ਨੇ। ਅਤੇ ਉਹ ਇਸ਼ਤਿਹਾਰ ਇਹ ਹੁੰਦਾ ਵਾ ਵੀ ਪੁਰਾਣਾ ਸਕੂਟਰ ਲੈ ਕੇ ਜਾਓ ਅਤੇ ਪੁਰਾਣਾ ਸਕੂਟਰ ਦੇ ਜਾਓ ਅਤੇ ਨਵਾਂ ਸਕੂ ਮੋਟਰਸਾਈਕਲ ਲੈ ਜਾਓ। ਅਤੇ ਇਹ ਜਿਹੜਾ ਇਸ਼ਤਿਹਾਰ ਉਹਦੇ ਵੇਖਦਾ ਪਰਚੀ 'ਚ, ਬਾਪੂ ਦੀ 'ਚ, ਅਤੇ ਉਹ ਬੜਾ ਹੈਰਾਨ ਹੁੰਦਾ ਵੀ ਉਹਦੇ ਅੱਖਾਂ 'ਚ ਹੰਝੂ ਆ ਜਾਂਦੇ ਆ ਵੀ ਮੇਰਾ ਪਿਓ ਵਾਕਈ ਧੰਨ ਆ ਵੀ ਮੇਰੇ ਲਈ ਕਿੰਨਾ ਕੁਛ ਕਰ ਰਿਹਾ ਅਤੇ ਮੈਂ ਉਹਨੂੰ ਇੰਨਾ <clears throat> ਬੁਰਾ ਭਲਾ ਬੋਲ ਕੇ ਆ ਗਿਆ ਕਿਹੜੇ ਹਿਸਾਬ ਨਾਲ। ਤਾਂ ਜਦੋਂ ਇਹ ਚੀਜ਼ ਹੁੰਦੀ ਆ, ਫਿਰ ਭੱਜਿਆ ਭੱਜਿਆ ਘਰੇ ਵਾਪਸ ਜਾਂਦਾ ਵਾ ਅਤੇ ਉਹ ਘਰੇ ਵੇਖਦਾ ਬਾਪੂ ਨਹੀਂ ਆਇਆ ਹੁੰਦਾ, ਨਾ ਮਾਂ ਹੀ ਹੁੰਦੀ ਘਰੇ। ਉਹ ਫਿਰ ਜਿਹੜਾ ਵਿਗਿਆਪਨ 'ਤੇ ਐਡਰੈਸ ਦਿੱਤਾ ਹੁੰਦਾ ਨਾ, ਅਤੇ ਉਹ ਵਿਗਿਆਪਨ ਵਾਲੇ ਐਡਰੈਸ 'ਤੇ ਜਾਂਦਾ ਆਪਦੇ ਬਾਪੂ ਕੋਲ ਅਤੇ ਉਹਦਾ ਬਾਪੂ ਹਾਲੇ ਡਿਸਕਸ ਕਸ਼ਨ ਹੀ ਚੱਲਦੀ ਹੁੰਦੀ ਆ ਵੀ ਸਕੂਟਰ ਦੇ ਕੇ ਮੋਟਰਸਾਈਕਲ ਲੈਣ ਦੀ, ਤਾਂ ਆਪਣੇ ਬਾਪੂ ਨੂੰ ਪਿੱਛੋਂ ਜਾ ਕੇ ਜੱਫੀ ਪਾ ਲੈਂਦਾ ਵਾ ਅਤੇ ਰੋਣ ਲੱਗ ਜਾਂਦਾ। ਅਤੇ <clears throat> ਜਦੋਂ ਇਹ ਚੀਜ਼ ਹੁੰਦੀ ਆ ਤਾਂ ਉਹ ਆਪਦੇ ਬੇਟੇ ਨੂੰ ਵੀ ਹਟਾਉਂਦਾ ਵਾ, ਕਹਿੰਦਾ ਹਾਂ ਪੁੱਤਰ ਤੂੰ ਰੋਂਦਾ ਕਾਹਤੋਂ ਆ? ਕਹਿੰਦਾ ਵੀ ਮੈਨੂੰ ਅੱਜ ਸਮਝ ਆ ਗਈ ਆ ਵੀ ਆਪਾਂ ਇਹ ਸਕੂਟਰ ਨਹੀਂ ਵੇਚਣਾ। ਉਹਦਾ ਕਿਉਂ ਵੀ? ਕਹਿੰਦਾ ਤੂੰ ਆਪੇ ਤਾਂ ਕਹਿੰਦਾ ਸੀ ਮੋਟਰਸਾਈਕਲ ਲੈਣੀ ਆ। ਕਹਿੰਦਾ ਨਹੀਂ, ਮੋਟਰਸਾਈਕਲ ਨਹੀਂ ਲੈਣਾ, ਇਹ ਸਕੂਟਰ ਹੀ ਰੱਖਣਾ। ਕਹਿੰਦਾ ਇਹਦੇ ਨਾਲ ਆਪਣੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਵਾ ਅਤੇ ਆਪਾਂ ਇਹ ਸਕੂਟਰ ਨਹੀਂ ਵੇਚਣਾ। ਉਹ ਕਹਿੰਦਾ ਠੀਕ ਹੈ, ਚੱਲ ਸਕੂਟਰ ਨਹੀਂ ਵੇਚਦੇ। ਜਦੋਂ ਸਕੂਟਰ ਨਹੀਂ ਵੇਚਦੇ ਤਾਂ ਵਾਪਸ ਜਾਂਦਾ, ਕਹਿੰਦਾ ਵੀ ਮੈਂ ਪੜ੍ਹੂੰਗਾ, ਲਿਖੂੰਗਾ, ਵਧੀਆ ਮਿਹਨਤ ਕਰੂੰਗਾ, ਖੁਦ ਦੇ ਪੈਸਿਆਂ 'ਤੇ ਇੰਨੇ ਪੈਸੇ ਕਮਾਊਂਗਾ ਵੀ ਆਪਣਾ ਮੋਟਰਸਾਈਕਲ ਆਪ ਖਰੀਦੂੰਗਾ, ਵੀ ਇਹਨੂੰ ਨਹੀਂ ਵੇਚਣਾ। ਇਹ ਜਦੋਂ ਚੱਲ ਠੀਕ ਆ, ਅਤੇ ਆਪਣੇ ਬਾਪ ਤੋਂ ਮਾਫੀ ਮੰਗਦਾ ਵਾ ਵੀ ਪਾਪਾ ਮੈਨੂੰ ਮਾਫ ਕਰ ਦੇ, ਮੈਂ ਗੁੱਸੇ ਦੇ ਵਿੱਚ ਘਰ ਛੱਡ ਕੇ ਚੱਲਿਆ ਸੀਗਾ, ਇੱਕ ਮੇਰੇ ਪੈਰ 'ਚ ਕੰਕਰ ਵੱਜੀ, ਮੈਂ ਦੇਖਿਆ ਵੀ ਤੁਹਾਡੇ ਜੁੱਤੇ ਵੀ ਟੁੱਟੇ ਹੋਏ ਆ, ਵੀ ਤੁਸੀਂ ਇਹ ਘਰ ਦਾ ਰਾਸ਼ਨ ਕਿਵੇਂ ਕਿੱਦਾਂ ਚਲਾਉਂਦੇ ਆ, ਮੈਨੂੰ ਅੱਜ ਪਤਾ ਲੱਗ ਗਿਆ। ਮੈਂ ਤੁਹਾਡਾ ਪਰਸ ਲੈ ਕੇ ਗਿਆ ਸੀਗਾ ਅਤੇ ਆਹ ਤੁਹਾਡਾ ਪਰਸ ਆ, ਮੈਨੂੰ ਪਤਾ ਲੱਗ ਗਿਆ ਵੀ ਮੇਰੇ ਅੱਖਾਂ ਤੋਂ ਜਿਹੜੀ ਪੱਟੀ ਚੱਕੀ ਗਈ ਆ। ਅਤੇ ਬੜਾ ਰੋਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਬੱਚੇ ਨੂੰ ਸਾਰਾ ਕੁਛ ਪਤਾ ਲੱਗ ਗਿਆ ਅਤੇ ਉਹਨੂੰ ਅਹਿਸਾਸ ਹੋ ਜਾਂਦਾ ਵਾਕਈ ਵੀ ਵੀ ਠੀਕ ਆ ਮੇਰਾ ਬੇਟਾ ਵੀ ਵੀ ਆਪਦੀ ਕੀਤੇ 'ਤੇ ਸ਼ਰਮਿੰਦਾ ਵਾ। ਤਾਂ ਉਹਦੇ ਬੇਟੇ ਨੂੰ ਵੀ ਅਹਿਸਾਸ ਹੋ ਜਾਂਦਾ ਵੀ ਨਹੀਂ, ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਮੈਂ ਕਰਨੀ। ਤਾਂ ਕਹਿਣ ਨੂੰ ਇਹ ਛੋਟੀ ਜਿਹੀ ਸਟੋਰੀ ਆ ਵੀ ਮਾਂ 'ਤੇ ਤਾਂ ਬਹੁਤ ਜਣਿਆਂ ਨੇ ਲਿਖਿਆ ਵਾ, ਪਿਓ 'ਤੇ ਬਹੁਤ ਘੱਟ ਲਿਖਿਆ ਲੋਕਾਂ ਨੇ। ਅਤੇ ਜਿਹੜਾ ਪਿਓ ਆ ਨਾ, ਬਾਪ ਸ਼ਬਦ, ਇਹ ਸੂਰਜ ਦੀ ਵਾਂਗ ਆ। ਸੂਰਜ ਚਮਕਦਾ ਤਾਂ ਬਹੁਤ, ਤਿੱਖਾ ਤਾਂ ਅਤੇ ਤਪਦਾ ਬਹੁਤ ਹੁੰਦਾ ਵਾ, ਪਰ ਸਾਰਿਆਂ ਨੂੰ ਵਧੀਆ ਕਰਕੇ ਰੱਖਦਾ ਵੀ ਸਾਰਿਆਂ ਦੀ ਰਾਖੀ ਕਰਦਾ ਵਾ। ਅਤੇ ਇੱਦਾਂ ਹੀ ਆ ਵੀ ਜਿਹੜਾ ਬਾਪ ਵੀ ਸੂਰਜ ਵਾਂਗੂ ਤਪਦਾ ਤਾਂ ਬਹੁਤ ਆ, ਪਰ ਸਾਰਿਆਂ ਨੂੰ ਆਪਣੀ ਲਪੇਟ 'ਚ ਰੱਖਦਾ ਵਾ। ਅਤੇ ਇਹ ਚੀਜ਼ ਆ ਵੀ ਸਾਨੂੰ ਕਦੇ ਵੀ ਗੁੱਸੇ 'ਚ ਕੋਈ ਵੀ ਇੱਦਾਂ ਦਾ ਡਿਸੀਜਨ ਨਹੀਂ ਲੈਣਾ ਚਾਹੀਦਾ ਜਿਹੜਾ ਸਾਡੇ ਮਾਂ ਪਿਓ ਨੂੰ ਹਰਟ ਕਰੇ। ਸੋ ਉਹਨਾਂ ਨੂੰ ਪਿਆਰ ਕਰੋ, ਉਹਨਾਂ ਨਾਲ ਵਧੀਆ ਰਲ ਕੇ ਰਹੋ, ਉਹਨਾਂ ਦੇ ਕਹਿਣੇ 'ਚ ਚੱਲੋ। ਉਹ ਤੁਹਾਨੂੰ ਪਤਾ ਨਹੀਂ ਤੁਹਾਨੂੰ ਉਹਨਾਂ ਨੇ ਕਿਵੇਂ ਇਸ ਦੁਨੀਆ 'ਤੇ ਲਿਆਂਦਾ, ਕਿਵੇਂ ਜੰਮਿਆ, ਪਾਲਿਆ ਪੋਲ ਪਾਲਿਆ ਪਲੋਸਿਆ ਉਹਨਾਂ ਨੇ ਤੁਹਾਨੂੰ, ਕਿੱਦਾਂ ਪੜ੍ਹਾਇਆ ਵਾ। ਆਪਾਂ ਕਹਿਣ ਨੂੰ ਅੱਜ ਦੀ ਜਨਰੇਸ਼ਨ ਬੜਾ ਮਿਹਣਾ ਮਾਰ ਦਿੰਦੇ ਹਾਂ ਵੀ ਬਾ ਮਾਂ ਪਿਓ ਨੇ ਸਾਡੇ ਲਈ ਕੀਤਾ ਕੀ ਆ, ਇਹ ਕਿਹੜਾ ਜੱਦੀ ਪੁਸ਼ਤੀ ਰਾਜੇ ਸੀਗੇ, ਇੱਦਾਂ ਇੱਦਾਂ ਕਰਕੇ। ਪਰ ਨਹੀਂ, ਉਹਨਾਂ ਨੇ ਜੋ ਵੀ ਕੀਤਾ ਬਹੁਤ ਵਧੀਆ ਕੀਤਾ। ਹੁਣ ਸਾਡਾ ਫਰਜ਼ ਬਣਦਾ ਵਾ ਅਸੀਂ ਉਹਨਾਂ ਲਈ ਕੁਛ ਕਰੀਏ। ਸੋ ਇਸ ਕਰਕੇ ਵੀ ਵਧੀਆ ਆਪਣੇ ਮਾਂ ਪਿਓ ਲਈ ਕੁਛ ਕਰੋ, ਠੀਕ ਆ, ਨਾ ਕਿ ਉਹਨਾਂ ਨੂੰ ਮਿਹਣੇ ਮਾਰੋ। ਜਿੰਨਾ ਉਹਨਾਂ ਨੇ ਕਰ ਲਿਆ, ਉਹਨਾਂ ਨੇ ਬਹੁਤ ਵਧੀਆ ਕਰਤਾ ਸਾਡੇ ਲਈ ਬਹੁਤ, ਹੁਣ ਸਾਡੀ ਵਾਰੀ ਉਹਨਾਂ ਲਈ ਕਰਨ ਦੀ। ਸੋ ਇਸ ਕਰਕੇ ਮਾਂ ਪਿਓ ਨੂੰ ਕਦੇ ਵੀ ਮਾੜਾ ਚੰਗਾ ਨਾ ਬੋਲੋ ਅਤੇ ਵਧੀਆ ਉਹਨਾਂ ਦਾ ਸਤਿਕਾਰ, ਰਿਸਪੈਕਟ ਕਰੋ ਉਹਨਾਂ ਨੂੰ, ਆਦਾਬ, ਸਤਿ ਸ਼੍ਰੀ ਅਕਾਲ ਜੋ ਵੀ ਆ ਉਹਨਾਂ ਨੂੰ ਬੁਲਾਓ, ਵਿਸ਼ ਕਰੋ, ਠੀਕ ਆ ਜੀ। ਇਹ ਸੀ ਇੱਕ ਛੋਟੀ ਜਿਹੀ ਸਟੋਰੀ। ਮਿਲਦੇ ਹਾਂ ਕੱਲ੍ਹ ਨੂੰ ਅਗਲੀ ਸਟੋਰੀ 'ਚ। ਜੇ ਸਟੋਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਮਿਲਦੇ ਹਾਂ ਅਗਲੀ ਸਟੋਰੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।